ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿੱਤਰੋ, ਜਿੱਦਾਂ ਹੁਣ ਆਪਣੇ ਫੇਸਬੁੱਕ ਦਾ ਨਾਮ Chardi Kalah ਵਾਲੇ ਆ, ਹਨਾ, ਸੇਮ ਇਦਾਂ ਹੀ ਆਪਣਾ ਇੱਕ ਇੰਸਟਾਗ੍ਰਾਮ ਅਕਾਊਂਟ ਵੀ ਆ, ਉਹਦਾ ਨਾਮ ਵੀ ਸੇਮ ਹੀ ਆ, Chardi Kalah wale 7630। ਤੇ ਸੋ ਖਾਸ ਕਰਕੇ ਜਿੱਦਾਂ ਹੁਣ ਕਈ ਮੇਰੇ ਭਰਾ ਕਮੈਂਟ ਕਰਦੇ ਹੁੰਦੇ ਆ ਵੀ ਫੋਨ ਨੰਬਰ ਦਿਓ ਜਾਂ ਕਿੱਦਾਂ, ਸੋ ਮੈਂ ਉਹਨਾਂ ਨੂੰ ਇਹੀ ਕਹਿੰਦਾ ਹੁੰਦਾ ਵੀ ਆਪਣੇ ਇੰਸਟਾਗ੍ਰਾਮ ਤੇ ਮੈਸੇਜ ਕਰ ਲਓ। ਤੇ ਜਿੱਦਾਂ ਹੁਣ ਮੇਰੇ ਕਈ ਭਰਾਵਾਂ ਨੇ, ਜਿੰਨੇ ਜੋਗੇ ਵੀ ਆਪਾਂ ਹੈਗੇ ਆ, ਚੱਲ ਕੋਈ ਸਵਾਲ ਜਵਾਬ ਜਾਂ ਕੁਛ ਵੀ, ਤੇ ਆਪਣੇ ਜਿੱਦਾਂ ਫੇਰ ਕਈ ਭਰਾ, ਚਲੋ ਜਿੰਨੀ ਵੀ ਆਪਾਂ ਨੂੰ ਨੌਲੇਜ ਆ, ਆਪਾਂ ਆਪਣੇ ਭਰਾਵਾਂ ਨਾਲ ਸਾਰਿਆਂ ਨਾਲ ਸ਼ੇਅਰ ਕਰਦੇ ਆ, ਹਨਾ, ਕਿਉਂਕਿ ਜਿੱਦਾਂ ਹੁਣ ਮੇਰੇ ਭਰਾ ਦਾ ਇੱਕ ਦਾ ਮੈਸੇਜ ਕਰਦਾ ਸੀਗਾ ਇੰਸਟਾਗ੍ਰਾਮ ਤੇ, ਫੇਰ ਜਿੱਦਾਂ ਫੋਨ ਤੇ ਗੱਲ ਹੋਈ ਸੀ, ਤੇ ਸੋ ਮੈਂ ਕਿਹਾ ਚਲੋ ਇਹ ਆਪਾਂ ਨੂੰ ਇਦਾਂ ਹੁੰਦਾ, ਤੁਸੀਂ ਦੱਸਿਆ ਕਰੋ ਹਨਾ ਵੀ ਜੇ ਯਾਨੀ ਕਿ ਖਾਸ ਕਰਕੇ ਕਮੈਂਟਾਂ ਦੇ ਵਿੱਚ ਵੀ ਜਿੰਨੇ ਜੋਗੇ ਵੀ ਆਪਾਂ ਹੈਗੇ, ਜਿੱਦਾਂ ਆਪਾਂ ਉਸ ਚੀਜ਼ ਬਾਰੇ ਐਕਸਪਲੇਨ ਕਰਦੇ ਆਂ ਵੀ ਜਿੱਦਾਂ ਹੁਣ ਮੇਰੇ ਭਰਾ ਦਾ ਫੋਨ ਤੇ ਗੱਲ ਹੋਈ ਸੀ, ਉਹ ਕਹਿੰਦਾ ਵੀ ਭਾਜੀ ਸਾਡੇ ਇੱਦਾਂ ਰਿਸ਼ਤੇਦਾਰਾਂ ਦੇ ਕੋਲ ਟਰੈਕਟਰ ਸੀਗਾ ਨਿਊ Holland 6010, ਤੇ ਕਹਿੰਦਾ ਆਪਣੇ ਕੋਲ ਜਿੱਦਾਂ ਅੱਗੇ ਸਵਰਾਜ ਹੁੰਦਾ ਸੀਗਾ ਤੇ ਉਹਨਾਂ ਨੇ ਲਿਆ ਸੀ ਜਿੱਦਾਂ 3630। ਤੇ ਉਹ ਜਿੱਦਾਂ ਮਤਲਬ ਕਿ ਵੀ ਇਹ ਗੱਲ ਕਰਦਾ ਸੀ, ਕਹਿੰਦਾ ਜਿੱਦਾਂ ਉਹ ਕਹਿੰਦਾ ਵੀ ਆਪਣੇ Holland ਨੂੰ ਕਿਹਾ ਜਾਂਦਾ ਵੀ ਟਰਾਲਾ ਕਿੰਗ, ਵੀ ਕੋਈ ਇੰਨਾ ਕੋਈ ਖਾਸ ਫਰਕ ਨਹੀਂ, ਵੀ ਗੱਲਾਂ ਹੀ ਆ। ਕਿਉਂ ਉਹ ਭਰਾ ਨੂੰ ਫਿਰ ਜਿੱਦਾਂ ਉਹ ਮੈਨੂੰ ਇਹ ਪੁੱਛਦਾ ਸੀ ਵੀ Holland 3630 ਤੇ 6010 ਦੇ ਵਿੱਚ ਕੋਈ ਇਦਾਂ ਅੰਤਰ ਹੈਗਾ ਆ। ਸੋ ਮੈਂ ਉਹਨੂੰ ਵੀ ਜਿੱਦਾਂ ਐਕਸਪਲੇਨ ਕੀਤਾ ਵੀ ਮੈਂ ਕਿਹਾ ਇਹਦੇ ਦੇ ਵਿੱਚ ਮਤਲਬ ਕਿ ਫਰਕ ਹੈਗਾ, ਵਾਕਈ ਮੰਨਿਆ ਜਾਂਦਾ ਜਿੱਦਾਂ ਜਿਹੜਾ 3630 ਖਾਸ ਕਰਕੇ ਜਾਂ ਜਿਹੜੇ ਇਹਦੇ ਵਿੱਚ ਮੇਨ ਇਹ ਵੀ ਜਿਹਨਾਂ ਦੀ ਰਿਡਕਸ਼ਨ ਆ, ਜਿਨ੍ਹਾਂ ਦੇ ਯਾਨੀ ਕਿ ਆਹ ਰਿਡਕਸ਼ਨ ਸਿਸਟਮ ਆ ਹਨਾ, ਉਹ ਟਰੈਕਟਰ ਜਿੱਦਾਂ ਹੁਣ ਆਪਣੇ Holland ਦੇ ਜਿਹੜੇ ਇਹ ਦੂਜੇ ਟਰੈਕਟਰ ਆ, 90 10, 60 10 ਜਾਂ 65 10, ਇਦਾਂ ਕਈ ਜਿਹੜੇ ਟਰੈਕਟਰ ਜਿਹਨਾਂ ਦੀ ਐਕਸਲ ਸਿੱਧੇ ਆ, ਉਹ ਟਰੈਕਟਰ ਹੋਏ ਤੇ ਆਮ ਜਿੱਦਾਂ ਜੌਨ ਡੀਅਰ, ਅਰਜਨ, ਕੋਈ ਵੀ ਟਰੈਕਟਰ ਹੋਏ, ਉਹ ਸੇਮ ਹੀ ਇੱਕੋ ਹੀ ਕੈਟਾਗਰੀ 'ਚ ਆ। ਸੋ ਖਾਸ ਕਰਕੇ ਤਾਂ ਇਹ ਟਰਾਲੀ ਨੂੰ ਫਰਕ ਪੈ ਜਾਂਦਾ ਆ ਵੀ ਜਿਨ੍ਹਾਂ ਦੀ ਜਿਹਦੀ ਜਿੱਦਾਂ Holland ਦੀ ਰਿਡਕਸ਼ਨ ਪਿੱਛੇ ਨੂੰ ਆ, ਜਿੱਦਾਂ ਹੁਣ ਮਤਲਬ ਕਿ ਪਿੱਛੇ ਨੂੰ, ਮਤਲਬ ਕਿ ਉਹਨਾਂ ਦੇ ਇੱਥੋਂ ਸਿੱਧੇ ਹੀ ਐਕਸਲ ਆ, ਇਹਦੇ ਜਿੱਦਾਂ ਹੈਗਾ ਪਿੱਛੇ ਨੂੰ। ਪਿੱਛੇ ਨੂੰ ਕਾਰਨ ਦਾ ਕੀ ਆ ਵੀ ਆਹ ਦੇਖੋ, ਜਿੱਦਾਂ ਹੁਣ ਮਤਲਬ ਕਿ ਨਹੀਂ ਤਾਂ ਇਹਦਾ ਇੱਥੇ ਹੋਣਾ ਇਹਦਾ ਆਹ ਸੈਂਟਰ, ਤੇ ਇਹਦਾ ਟਾਇਰ ਯਾਨੀ ਕਿ ਗਿਆ ਪਿੱਛੇ ਨੂੰ। ਖਾਸ ਕਰਕੇ ਜਿੱਦਾਂ ਹੁਣ ਆਪਣੇ ਆਹ ਟਰਾਲੀ ਆ, ਮਤਲਬ ਕਿ ਇਹਨੂੰ 48 49 ਇੰਚ ਗਾਟਾ ਆ ਲੰਮਾ। ਆਮ ਟਰੈਕਟਰਾਂ ਨੂੰ ਜਿੱਦਾਂ ਇਦੂੰ ਘੱਟ ਚੱਲਦਾ ਆ, 38 40 ਕੁ ਚੱਲਦਾ ਆ, ਕਿਉਂਕਿ ਇਹਦੇ ਵਿੱਚ ਕੀ ਟਰਾਲੀ ਦੇ ਨਾਲ ਵੀ ਇਹਦੇ ਵਿੱਚ ਕੀ ਹੋ ਜਾਂਦਾ ਵੀ ਜਿਹੜੀ ਇਹਦੀ ਜਿੱਦਾਂ ਹਨਾ ਆਹ ਢਿੱਡ ਆ, ਮਤਲਬ ਕਿ ਹੁੱਕ ਆ, ਆਹ ਦੇਖੋ ਵੀ ਇੱਥੋਂ ਜਦੋਂ ਆਪਾਂ ਇਦਾਂ ਖੜ੍ਹ ਜਾਂਦੇ ਆ, ਹੁੱਕ ਦੀਂਹਦੀ ਨਹੀਂ ਇਹਦੀ। ਆਹ ਦੇਖੋ, ਇੱਥੋਂ ਵੀ ਆ ਕੇ ਮਸੀਂ ਦਿਸਣ ਲੱਗਦੀ ਆ, ਕਿਉਂਕਿ ਇਹਦੀ ਆ ਰਿਡਕਸ਼ਨ ਸਿਸਟਮ ਕਰਕੇ ਹਨਾ ਇਹਦੇ ਟਾਇਰ ਪਿੱਛੇ ਨੂੰ ਆ ਜਾਂਦੇ ਆ ਤੇ ਜਿਹੜੀ ਟਰਾਲੀ ਆ ਉਹ ਇਹਦੇ ਇਦਾਂ ਢਿੱਡ ਦੇ ਵਿੱਚ ਨੂੰ ਚੱਲ ਜਾਂਦੀ ਆ। ਉਸੀ ਚੀਜ਼ ਕਾਰਨ ਇਹਦਾ ਫਿਰ ਟਰਾਲੀ ਦਾ ਜਿੱਦਾਂ ਇਹਨਾਂ ਦੀ ਇਹਦਾ ਗਾਟਾ ਲੰਮਾ ਬਣਾਉਣਾ ਪੈਂਦਾ ਆ ਵੀ ਨਹੀਂ ਤਾਂ ਜਿੱਦਾਂ ਆਮ ਫਿਰ ਕਟਾਈ ਨਹੀਂ ਫੁੱਲ ਹੁੰਦੀ। ਜੇ ਆਪਾਂ ਆਮ ਸਿੰਪਲ ਟਰੈਕਟਰ ਨੂੰ ਜਿੱਦਾਂ ਹੁਣ ਆਪਣੇ ਕੋਲ ਪਹਿਲਾਂ 60 ਸੀਗੇ, ਪਹਿਲਾਂ ਦੂਜੀ ਟਰਾਲੀ ਹੁੰਦੀ ਸੀ 16 ਫੁੱਟੀ, ਉਹਦਾ ਗਾਟਾ ਛੋਟਾ ਹੁੰਦਾ ਸੀ। ਤੇ ਉਹ ਜਦੋਂ Holland ਦੇ ਮਤਲਬ ਕੀ ਆ ਇੱਥੇ ਇਹਦੇ ਰੱਸੇ ਰੁੱਸੇ ਪਹਿਲੀਆਂ ਦੇ ਲੱਗੇ ਆ, ਯਾਨੀ ਕਿ ਜਦੋਂ ਨਵਾਂ ਲਿਆ ਸੀ, ਆ ਦੇਖੋ, ਜਮੀ ਲੱਦੀ ਸੀਗੀ ਤੇ ਇਹਦੇ ਰੱਸੇ ਇੱਥੇ, ਯਾਨੀ ਕਿ ਗਾਟਾ ਛੋਟਾ ਕਾਰਨ ਰੱਸੇ ਇੱਥੇ ਨਾਲ ਵਿੱਚ ਇੱਥੋਂ ਜਿੱਦਾਂ ਨਾਲ ਲੱਗ ਜਾਂਦਾ ਹੁੰਦਾ ਸੀ। ਸੋ ਇਹ ਖਾਸ ਕਰਕੇ ਇਹ ਫਰਕ ਆ ਵੀ ਚਾਹੇ Holland ਦਾ 6510 ਆ, ਚਾਹੇ 9010 ਆ, ਚਾਹੇ ਕੋਈ ਵੀ ਆ, ਜਿੱਦਾਂ ਜਿਹਨਾਂ ਦੇ ਐਕਸਲ ਸਿੱਧੇ ਆ ਨਾ ਟਰੈਕਟਰਾਂ ਦੇ ਤੇ ਜਿਹਨਾਂ ਦੇ ਰਿਡਕਸ਼ਨ ਸਿਸਟਮ ਆ, ਉਹਦੇ ਵਿੱਚ ਇਹ ਅੰਤਰ ਪੈ ਜਾਂਦਾ ਵੀ ਯਾਨੀ ਕਿ ਜਿਹੜੀ ਇਹਦੀ ਹੁੱਕ ਆ ਹਨਾ, ਹੁੱਕ ਬਹੁਤ ਪਿੱਛੇ ਰਹਿ ਜਾਂਦੀ ਆ, ਮਤਲਬ ਕਿ ਟਰੈਕਟਰ ਦੇ ਨਾਲ। ਉਹਦੇ ਨਾਲ ਕੀ ਹੁੰਦਾ, ਜਦੋਂ ਹੁਣ ਆਪਾਂ ਟਰਾਲੀ ਨਾਲ ਐਡ ਕਰ ਦਿੰਦੇ ਆ, ਆਮ ਟਰੈਕਟਰਾਂ ਦੇ ਜਿੱਦਾਂ ਹੁੱਕ ਚੱਲ ਜਾਂਦੀ ਆ ਟਾਇਰਾਂ ਦੇ ਬਰਾਬਰ, ਇੱਥੇ ਤਾਈਂ ਆ ਜਾਂਦੀ ਆ। ਦੇਖੋ ਇੰਨਾ ਫਰਕ ਪੈ ਜਾਂਦਾ। ਉਹਦੇ ਨਾਲ ਫੇਰ ਕੀ ਹੁੰਦਾ ਵੀ ਟਰੈਕਟਰ ਇੱਕ ਤਾਂ ਦਾਬੂ ਜ਼ਿਆਦਾ ਹੁੰਦਾ ਆ, ਮੂਹਰੇ ਚੱਕ ਜ਼ਿਆਦਾ ਹੁੰਦਾ। ਦੂਜਾ ਨੰਬਰ ਇਹ ਆ ਵੀ ਜਦੋਂ ਆਪਾਂ ਰੇਸ ਦੇ ਕੇ ਛੱਡਦੇ ਆ, ਉਹ ਫੇਰ ਅਨਬੈਲੈਂਸ ਬਹੁਤ ਹੁੰਦਾ, ਇੱਦਾਂ ਟਰੈਕਟਰ ਘੁੰਮਦਾ ਬਹੁਤ ਆ। ਇਹਦੇ ਟਰਾਲੀ ਦਾ ਜਿੱਦਾਂ ਹੁੱਕ ਚੱਲ ਜਾਂਦੀ ਆ ਵਿੱਚ, ਵਿੱਚ ਜਾਣ ਦੇ ਕਾਰਨ ਹੀ ਫਿਰ ਮਤਲਬ ਕਿ ਵੀ ਇਹਦੀ ਸੈਟਅਪ ਜ਼ਿਆਦਾ ਬਣਦੀ ਆ। ਇੱਕ ਤਾਂ ਇਹ ਆ ਵੀ ਵਜਨ ਇਹਦੇ ਅੰਦਰ ਚੱਲ ਜਾਂਦਾ ਆ, ਦੂਜਾ ਨੰਬਰ ਆ ਵੀ ਮੂਹਰੇ ਚੱਕ ਘੱਟ ਹੁੰਦਾ ਆ। ਫਿਰ ਜਦੋਂ ਆਪਾਂ ਭਜਾਉਂਦੇ ਵੀ ਇੱਦਾਂ ਡੁਲਕਦਾ ਘੱਟ ਆ। ਜਿੱਦਾਂ ਹੁਣ ਆਪਣੇ ਐਜ਼ ਐਗਜ਼ਾਮਪਲ ਦੇ ਤੌਰ ਤੇ ਹੁਣ ਕੋਈ ਵੀ ਚੀਜ਼ ਆ, ਮਤਲਬ ਕਿ ਹਨਾ, ਆਪਾਂ ਇੱਦਾਂ ਦੂਰੋਂ ਆਂਟ ਲਾਉਂਦੇ ਆ ਉਹਨੂੰ, ਮਤਲਬ ਕਿ ਦੱਬਦੇ ਆ, ਉਹ ਕਿੰਨਾ ਉਹਨੂੰ ਮਾਰ ਕਰਦਾ, ਤੇ ਜਿੰਨਾ ਆਪਾਂ ਲਾਗਿਓਂ ਜਿੱਦਾਂ ਪ੍ਰੈਸ ਕਰਦੇ ਆ, ਉਹ ਫਿਰ ਅੱਧੀ ਅੱਧੀ ਦਾ ਫਰਕ ਪੈ ਜਾਂਦਾ ਵਾ, ਹਨਾ। ਸੋ ਇਸ ਕਰਕੇ ਜਿੱਦਾਂ ਉਹ ਮੈਂ ਫਿਰ ਭਰਾ ਨੂੰ ਵੀ ਇੱਦਾਂ ਐਕਸਪਲੇਨ ਕੀਤਾ ਵੀ ਜਿਹੜੇ ਸਿੱਧੇ ਐਕਸਲ ਆ, ਉਹ ਚਾਹੇ Holland ਆ, ਚਾਹੇ ਜਿਹੜਾ ਮਰਜ਼ੀ ਕੋਈ ਵੀ ਟਰੈਕਟਰ ਆ, ਉਹਦੇ ਵਿੱਚ ਇੰਨਾ ਫਰਕ ਨਹੀਂ ਪੈਂਦਾ। ਜਿਹੜੀਆਂ ਯਾਨੀ ਰਿਡਕਸ਼ਨਾਂ ਦੇ ਕਾਰਨ ਇਹਦੇ ਗਾਟੇ ਦੇ ਟਰਾਲੀ ਇਹਦੇ ਢਿੱਡ ਦੇ ਵਿੱਚ ਨੂੰ ਚੱਲ ਜਾਂਦੀ ਹੈ, ਉਹਦੇ ਨਾਲ ਇਹ ਫਿਰ ਬੈਲੈਂਸ ਇਹਦਾ ਯਾਨੀ ਕਿ ਬਹੁਤ ਘੱਟ ਖਰਾਬ ਹੁੰਦਾ। ਇਹਦੇ ਜਿੱਦਾਂ ਹੁਣ ਆਮ ਸਾਰਿਆਂ ਭਰਾਵਾਂ ਨੂੰ ਪਤਾ ਹੀ ਹੈ ਵੀ ਮੋਸਟ ਆਫ ਆਮ ਟਰੈਕਟਰਾਂ ਨਾਲੋਂ ਜਿੱਦਾਂ ਇਹਦੀ PTO ਦਾ ਕ੍ਰੋਸ ਆ, ਜਿੱਦਾਂ ਸੁਪਰ ਸੀਡਰ ਹੋਇਆ ਜਾਂ ਰੂਟਾਵੀਟਰ ਹੋਇਆ, ਉਹਦਾ ਕ੍ਰੋਸ ਆਮ ਨਾਲੋਂ 4-5 ਉਂਗਲਾਂ ਲੰਮਾ ਪੈਂਦਾ। ਲੰਮਾ ਪੈਣ ਦਾ ਰੀਜ਼ਨ ਵੀ ਇਹੀ ਆ ਵੀ ਇਹਦੀ ਜਿਹੜੀ ਆਹ ਜਿੱਦਾਂ ਹੁਣ PTO ਵੀ ਆ, ਉਹ ਬਹੁਤ ਗਾਹਾਂ ਨੂੰ ਜਾ ਕੇ, ਵਿੱਚ ਨੂੰ ਜਾ ਕੇ ਆ, ਤੇ ਇਹਦੀਆਂ ਜਿਹੜੀਆਂ ਯਾਨੀ ਕਿ ਸਾਈਡਾਂ ਵਾਲੇ ਟਾਇਰ ਆ, ਇਹ ਜਿੱਦਾਂ ਪਿੱਛੇ ਨੂੰ ਚੱਲ ਜਾਂਦੇ ਆ। ਤੁਸੀਂ ਇਸ ਹੀ ਚੀਜ਼ ਦੇ ਕਾਰਨ ਜਿੱਦਾਂ ਫਿਰ ਟਰੈਕਟਰ ਥੋੜ੍ਹਾ ਜਿਹਾ ਲੰਮਾ ਵੀ ਜ਼ਿਆਦਾ ਲੱਗਦਾ। ਦੇਖੋ ਹੁਣ ਆਮ ਕੋਈ ਵੀ ਕੰਪਨੀ ਦਾ ਟਰੈਕਟਰ ਆ, ਉਹ ਇਦੋਂ ਲੰਬਾਈ ਦੇ ਵਿੱਚ ਘੱਟ ਅੱਗੇ ਤਾਂ ਥੋੜ੍ਹਾ ਗੋਂਦਮਾ ਜਿਹਾ ਲੱਗਦਾ ਆ, ਤੇ ਇਹਦੇ ਨਾਲ ਇਹਦੀ ਰਿਡਕਸ਼ਨ ਆ, ਤੇ ਇਹੀ ਫਿਰ ਜਿੱਦਾਂ ਥੋੜ੍ਹਾ ਜਿਹਾ ਰਿਡਕਸ਼ਨ ਆ ਪਿੱਛੇ ਨੂੰ ਗਈਆਂ ਕਰਕੇ, ਤੇ ਇਹ ਟਰੈਕਟਰ ਥੋੜ੍ਹਾ ਜਿਹਾ ਜਿੱਦਾਂ ਫਿਰ ਉਹਨਾਂ ਨਾਲੋਂ ਆਮ ਨਾਲੋਂ ਲੰਮਾ ਲੱਗਦਾ ਆ, ਵੀ ਉਹ ਸੇਮ ਇਹ ਫਰਕ ਪੈ ਜਾਂਦਾ। ਜਿੱਦਾਂ ਮਿੱਤਰੋ ਹੁਣ ਦੇਖੋ, ਆਹ ਮਤਲਬ ਕਿ ਆਹ ਹੁਣ ਗੁੱਲਾ ਪੈ ਗਿਆ ਸਮਝ ਲਓ, ਹਨਾ। ਤੇ ਇਹ ਟਰੈਕਟਰ 'ਚ ਜਿਹਦੇ ਹੁਣ ਯਾਨੀ ਕਿ ਹੁੱਕ ਬਾਹਰ ਨੂੰ ਆ, ਹਨਾ, ਉਹਨੂੰ ਆਪਾਂ ਇੱਥੋਂ ਆਹ ਇੱਦਾਂ ਪ੍ਰੈਸ ਕਰਦੇ ਆ, ਉਹਨੇ ਜ਼ਿਆਦਾ ਮੂਹਰੇ ਉਹਨੂੰ ਦਾਬੂ ਹੋਣਾ ਹੈ, ਉਹਨੇ ਜ਼ਿਆਦਾ ਇੱਦਾਂ ਮੂਹਰੇ ਚੱਕ ਹੋਣਾ ਤੇ ਉਹਨੇ ਜ਼ਿਆਦਾ ਇੱਥੋਂ ਇੱਦਾਂ ਬੈਲੈਂਸ ਉਹਦਾ ਖਰਾਬ ਹੋਣਾ ਹੈ। ਤੇ ਜਿੰਨਾ ਹੀ ਹੁਣ ਆਪਾਂ ਉਹਨੂੰ ਵਿੱਚੋਂ ਜਾ ਕੇ ਇੱਥੋਂ ਇੱਦਾਂ ਦੱਬਦੇ, ਉਨਾ ਹੀ ਉਹ 'ਤੇ ਜ਼ੋਰ ਘੱਟ ਪੈਣਾ ਆ ਤੇ ਉਨਾ ਹੀ ਉਹਨੇ ਇੱਦਾਂ ਹਿੱਲਣਾ ਵੀ ਘੱਟ ਆ। ਸੇਮ ਉਹੀ ਹਿਸਾਬ ਹੋ ਜਾਂਦਾ ਵੀ ਜਿੱਦਾਂ ਹੁਣ ਆਹ ਸਮਝ ਲਓ ਹੁੱਕ ਇੱਥੇ ਆ ਜਾਂਦੀ ਆ, ਹਨਾ, ਕਿੰਨੀ ਬਾਹਰ ਆ ਜਾਂਦੀ ਆ, ਤੇ ਉਹਨੂੰ ਜਦੋਂ ਆਪਾਂ ਇੱਦਾਂ ਮਤਲਬ ਕਿ ਵਜਨ ਪੈਣਾ ਆ ਤੇ ਉਹਨੇ ਮੂਹਰਿਓਂ ਆ ਮੂਹਰਲੀ ਚੀਜ਼ ਨੇ ਆਪਣੇ ਆਪ ਹੀ ਐਂ ਹੋਣਾ, ਤਾਂਹ ਨੂੰ ਚੱਕ ਹੋਣਾ ਆ ਤੇ ਐਂ ਬੈਲੈਂਸ ਵੀ ਉਹਦਾ ਜ਼ਿਆਦਾ ਖਰਾਬ ਹੋਣਾ। ਤੇ ਕਿੱਥੇ ਹੁਣ ਗਾਟਾ ਟਰਾਲੀ ਵਿੱਚ ਨੂੰ ਚਲ ਗਈ ਉਹਦੇ। ਤੁਸੀਂ ਇਹ ਦੇਖੋ ਵੀ ਮੇਰੇ ਹਿਸਾਬ ਨਾਲ ਘੱਟੋ ਘੱਟ ਨਹੀਂ ਵੀ ਦੋ ਗਿੱਠਾਂ ਦਾ ਫਰਕ ਹੋਣਾ ਆ ਇੱਥੇ, ਇੱਕ ਇੱਥੋਂ ਲੈ ਕੇ ਆਈਡੀਆ ਜਿਹਾ ਵੀ ਯਾਨੀ ਕਿ ਡੇਢ ਦੋ ਗਿੱਠਾਂ ਦਾ ਫਰਕ ਆ ਵੀ ਟਰਾਲੀ ਇਹਦੇ ਵਿੱਚ ਨੂੰ ਚੱਲ ਜਾਂਦੀ ਆ ਉਹੀ 10-11 ਇੰਚ। ਤੇ ਕਿੱਥੇ ਜੇ ਹੁਣ ਇਹੀ ਹੁੱਕ ਇੱਥੇ ਹੋਵੇ, ਓਨਾ ਹੀ ਇੱਥੇ ਇਹਦੇ ਵਜਨ ਪੈਂਦਾ ਤੇ ਓਨਾ ਹੀ ਉਹਨੇ ਮੂਹਰੇ ਚੱਕ ਵੀ ਜ਼ਿਆਦਾ ਹੋਣਾ, ਘੁੰਮਣੀ ਵੀ ਜ਼ਿਆਦਾ ਹੋਣਾ। ਇੱਕ ਖਾਸ ਕਰਕੇ ਇਸ ਟਰੈਕਟਰ ਦੇ ਵਿੱਚ ਹੋਰ ਵੀ ਮਿੱਤਰੋ ਬਹੁਤ ਫਰਕ ਆ ਵੀ ਆਮ ਜਿੱਦਾਂ ਹਨਾ ਹੁਣ ਆਪਾਂ ਹੁੱਕ ਬਣਾਈ ਆ, ਦੇਖੋ ਐਨ PTO ਦੇ ਲਾਗਿਓਂ ਐਨ ਗੁੱਲਾ ਨਿਕਲਦਾ। ਕਹਿਣ ਦਾ ਭਾਵ ਵੀ ਜਿੱਦਾਂ ਹੁਣ ਕਈ ਟਰੈਕਟਰ Holland ਨੂੰ ਵੀ ਕੀ ਕਰਦੇ ਆ, ਉਹ ਹੁੱਕ ਬਹੁਤ ਪਿੱਛੇ ਨੂੰ ਜਾ ਕੇ ਲਾ ਦਿੰਦੇ ਆ, ਜਿਹੜਾ ਨੂੰ ਫੋਰਮੈਨਾਂ ਨੂੰ, ਜਿੱਦਾਂ ਮਿਸਤਰੀਆਂ ਤੋਂ, ਚੱਲ ਕਿਸੇ ਜ਼ਿਮੀਂਦਾਰ ਨੂੰ ਇਸ ਚੀਜ਼ ਬਾਰੇ ਪਤਾ ਹੋਵੇ ਤਾਂ ਮੱਚ ਬੈਟਰ ਆ, ਜਿੱਦਾਂ ਜਿਨ੍ਹਾਂ ਨੂੰ ਨਹੀਂ ਕੋਈ ਨੌਲੇਜ ਹੈਗੀ ਜਾਂ ਮਿਸਤਰੀ ਵੀ ਉੱਦਾਂ ਦੇ ਆ, ਉਹ ਕੀ ਕਰਦੇ ਆ, ਜਿਹੜੀ ਆਹ ਪਲੇਟ ਹੈ ਹਨਾ, ਐਨ ਹੁੱਕ ਦੇ ਇੱਥੇ ਪਿੱਛੇ ਨੂੰ ਲਾ ਦਿੰਦੇ ਆ। ਇਹ ਜਿੰਨੀ ਵੀ ਗਾਹਾਂ ਨੂੰ, ਜਿੱਦਾਂ ਹੁਣ ਆਪਣੇ ਆਹ ਦੇਖੋ ਐਨ ਮਤਲਬ ਕਿ ਆਹ PTO ਦੇ ਵੀ ਥੱਲੇ ਗਈ ਆ ਜਿਹੜੀ ਮੂਹਰਲੀ ਪਲੇਟ ਆ, ਦੇਖੋ ਕਿੱਥੇ ਗਈ ਆ। ਤੇ ਯਾਨੀ ਕਿ ਕਹਿਣ ਦਾ ਭਾਵ ਕਿ ਜਿਹੜਾ ਆਹ ਗੁੱਲਾ ਆ ਵੀ PTO ਦੇ ਲਾਗੇ ਉਹ ਏਦਾਂ ਐਨ ਸਾਵਾਂ ਹੀ ਨਿਕਲਦਾ ਆ। ਆਹ ਦੇਖੋ, ਐਨ ਸਾਵਾਂ ਜਿਹਾ ਨਿਕਲਦਾ ਪੈਂਦਾ ਆ। ਇਹਦੇ ਨਾਲ ਕੀ ਹੋ ਜਾਂਦਾ, ਨਹੀਂ ਤਾਂ ਜਿੱਦਾਂ ਹੁਣ ਇੱਥੋਂ ਜਿੱਦਾਂ ਹੁੱਕ ਜੇ ਆਪਾਂ ਹੋਰ ਇਹ ਪਿੱਛੇ ਨੂੰ ਚਾਰ ਉਂਗਲਾਂ ਕਰਤੀ, ਇੱਥੇ ਉਹ ਛੇਕ ਪਾਤਾ ਪਲੇਟ ਇੱਥੇ ਲੈਣ ਦੀ, ਤੇ ਉਹੀ ਹਿਸਾਬ ਹੋ ਜਾਂਦਾ ਵੀ ਯਾਨੀ ਕਿ ਜਿੰਨੀ ਇਹਦੀ ਹੁੱਕ ਲਾਗੇ ਨੂੰ ਆ ਤੇ ਜਿੰਨਾ ਹੀ ਇਹਦੇ ਵਿੱਚ ਨੂੰ ਟਰਾਲੀ ਦਾ ਗਾਟਾ ਗਾਹਾਂ ਨੂੰ ਵਿੱਚ ਜਾਂਦਾ, ਉਨਾ ਹੀ ਇਹ ਬੈਲੈਂਸ ਇਹਦਾ ਜ਼ਿਆਦਾ ਬਣਦਾ, ਉਨਾ ਹੀ ਜ਼ੋਰ ਜ਼ਿਆਦਾ ਮਾਰਦਾ, ਉਨਾ ਹੀ ਚੱਕ ਘੱਟ ਹੁੰਦਾ ਮੂਹਰਿਓਂ, ਉਨਾ ਹੀ ਇਹਦੇ ਟਾਇਰਾਂ ਤੇ ਵਜਨ ਜਿੱਦਾਂ ਜ਼ਿਆਦਾ ਪੈਂਦਾ, ਵਧੀਆ ਪੈਂਦਾ ਆ। ਤੇ ਇਹਦੇ ਨਾਲ ਇਹ ਕੀ ਹੈ ਵੀ ਇਹ ਫੇਰ ਦਾਬੂ ਵੀ ਪੂਰਾ ਹਿਸਾਬ ਦਾ ਹੁੰਦਾ ਆ ਤੇ ਅਲਾਰ ਜਿੱਦਾਂ ਕਹਿ ਲਈਏ ਵੀ ਮੂਹਰੇ ਚੱਕ ਵੀ ਬਹੁਤ ਘੱਟ ਹੁੰਦਾ। ਤੇ ਇੱਕ ਇਹਦੇ ਨਾਲ ਇਹ ਆ ਵੀ ਫੇਰ ਇੱਦਾਂ ਜਿੰਨੀ ਹੁੱਕ ਪਿੱਛੇ ਨੂੰ ਆ ਨਾ, ਆਮ ਟਰੈਕਟਰਾਂ ਦੇ ਵੀ ਖਾਸ ਕਰਕੇ ਮਿੱਤਰੋ ਇਹ ਖਿਆਲ ਰੱਖਿਆ ਕਰੋ ਵੀ ਹੁੱਕ ਜਿੰਨੀ ਲਾਗੇ ਨੂੰ ਲੱਗਦੀ ਆ ਉਨੀ ਵਧੀਆ, ਜਿੰਨਾ ਗਾਟਾ ਹਨਾ ਟਰਾਲੀ ਦਾ ਵਿੱਚ ਨੂੰ ਜਾਂਦਾ ਟਰੈਕਟਰ ਦਾ, ਉਨਾ ਹੀ ਬੈਲੈਂਸ ਜ਼ਿਆਦਾ ਬਣਦਾ। ਸੋ ਇਹਨਾਂ ਚੀਜ਼ਾਂ ਕਾਰਨ ਕਰਕੇ ਇਹ ਟਰੈਕਟਰ ਫੇਰ ਰੋਡ ਦੇ ਉੱਤੇ ਇੱਦਾਂ ਵੀ ਜਿੱਦਾਂ ਮਰਜ਼ੀ ਮਗਰ ਵਜਨ ਪਾਇਆ ਛੱਡ ਦੇ ਵੀ ਇੱਦਾਂ ਘੁੰਮਦਾ ਨਹੀਂ ਗਾ, ਅਨਬੈਲੈਂਸ ਨਹੀਂ ਹੁੰਦਾ। ਸੋ ਇਹ ਭਰਾ ਨੂੰ ਮੈਂ ਖਾਸ ਕਰਕੇ ਵੀ ਇਹੀ ਦੱਸਿਆ ਵੀ ਮੈਂ ਕਿਹਾ ਜਿੱਦਾਂ ਇਹ ਰਿਡਕਸ਼ਨ ਆ ਕਰਕੇ ਹਨਾ, ਇਹ Holland 3630 ਦਾ ਵੀ ਹੋਰ ਵੀ ਜੇ ਕਿਸੇ ਟਰੈਕਟਰ ਦੇ ਰਿਡਕਸ਼ਨ ਆਉਂਦੀ, ਇਹਦਾ ਇਹ ਫਾਇਦਾ ਆ ਵੀ ਯਾਨੀ ਕਿ ਟਰਾਲੀ ਦਾ ਗਾਟਾ ਵਿੱਚ ਨੂੰ ਚੱਲ ਜਾਂਦਾ। ਇੱਕ ਇਹਦਾ ਇਹੀ ਨੁਕਸਾਨ ਵੀ ਇਹ ਆ ਵੀ ਆਮ ਕਰਕੇ ਜਿੱਦਾਂ ਫੇਰ ਇਹਦਾ ਕ੍ਰਾਸ ਰੂਟਾਵੀਟਰ ਹੋਇਆ ਜਾਂ ਸੁਪਰ ਸੀਡਰ ਹੋਇਆ, ਇਹਦਾ ਕ੍ਰਾਸ ਸਪੈਸ਼ਲ ਬਣਾ ਕੇ ਰੱਖਣਾ ਪੈਂਦਾ, ਕਿਉਂਕਿ ਹੁਣ ਚੱਲ ਆਮ ਜ਼ਿਮੀਂਦਾਰ ਕੋਲ ਤਾਂ ਜਿੱਦਾਂ ਅੱਜ ਕੱਲ੍ਹ ਹਰੇਕ ਕੋਲ ਰੂਟਾਵੀਟਰ ਤੇ ਆਪਣੇ ਸੁਪਰ ਸੀਡਰ ਇੱਦਾਂ ਯਾਨੀ ਕਿ PTO ਵਾਲੀ ਚੀਜ਼ ਹੈਗੀ ਆ, ਅਗਲਾ ਫੇਰ ਕ੍ਰਾਸ ਤਾਂ ਨਾਲ ਰੱਖਦਾ ਹੀ ਰੱਖਦਾ ਆ। ਬਈ ਇਸ ਚੀਜ਼ਾਂ ਕਰਕੇ ਹਨਾ ਇਹਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹੈ ਵੀ ਜਿੰਨਾ ਇਹਦਾ ਗਾਟਾ ਹਨਾ ਵਿੱਚ ਨੂੰ ਆ ਟਰਾਲੀ ਜਾਂਦੀ, ਉਨਾ ਹੀ ਯਾਨੀ ਕਿ ਉਹ ਅਨਬੈਲੈਂਸ ਘੱਟ ਹੁੰਦਾ ਹੈ, ਉਨਾ ਹੀ ਟਰੈਕਟਰ ਟਿਕ ਕੇ ਚੱਲਦਾ। ਸੋ ਮਿਲਦੇ ਇੱਦਾਂ ਹੀ ਹੋਰ ਅਗਲੀ ਵੀਡੀਓ ਤੇ। ਧੰਨਵਾਦ ਮੇਰੇ ਸਾਰੇ ਭਰਾਵਾਂ ਦਾ।